ਪੱਤਰਕਾਰ ਸਾਥੀਓ, ਜੈ ਹਿੰਦ। ਇਸ ਤਰ੍ਹਾਂ ਹੈ ਕਿ ਅੱਜ ਦੀ ਜਿਹੜੀ ਵੀਡੀਓ ਹੈ ਮੇਰੀ, ਇਹ ਬਹੁਤ ਹੀ ਖਾਸ ਜਿਹੜੀ ਆ ਵੀਡੀਓ ਹੋਣ ਵਾਲੀ ਹੈ, ਕਿਉਂਕਿ ਹੁਣ ਤੱਕ ਤੁਸੀਂ ਜਿੰਨੀਆਂ ਵੀ ਵੀਡੀਓ ਦੇਖੀਆਂ ਨੇ, ਉਹਨਾਂ ਦੇ ਵਿੱਚ ਜਿਹੜੀਆਂ ਮੇਰੀਆਂ ਗੱਲਾਂ ਸੀ, ਪਰ ਇਹ ਅੱਜ ਦੀ ਜਿਹੜੀ ਵੀਡੀਓ ਆ, ਉਹ ਇੱਕ ਇਹੋ ਜਿਹੀ ਵੀਡੀਓ ਆ ਵੀ ਤੁਸੀਂ ਸੁਣ ਕੇ, ਵੇਖ ਕੇ ਹੈਰਾਨ ਹੋਵੋਗੇ ਕਿ ਜਦੋਂ ਦੇਸ਼ ਦੇ ਤਿਰੰਗੇ ਦੀ ਗੱਲ ਆਉਂਦੀ ਹੈ ਤੇ ਇਹ ਗੱਲ ਕਿੱਥੋਂ ਤੱਕ ਜਾਂਦੀ ਹੈ। ਤੇ ਸਭ ਤੋਂ ਪਹਿਲਾਂ ਮੇਰੇ ਕੋਲ ਹੁਣੇ ਥੋੜ੍ਹੀ ਦੇਰ ਪਹਿਲਾਂ ਇੱਕ ਖਬਰ ਪਹੁੰਚੀ ਹੈ ਤੇ ਜਿਸ ਕਰਕੇ ਮੈਂ ਸੋਚਿਆ ਵੀ ਜਲਦੀ ਤੋਂ ਜਲਦੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਉਹ ਖਬਰ ਮੈਨੂੰ ਸਮਝ 'ਚ ਨਹੀਂ ਆ ਰਹੀ ਵੀ ਮੈਂ ਉਹਨੂੰ ਚੰਗੀ ਖਬਰ ਸਮਝਾਂ ਕਿ ਜਾਂ ਕਿਸ ਤਰ੍ਹਾਂ ਦੀ ਉਹਨੂੰ ਖਬਰ ਸਮਝਾਂ, ਪਰ ਇਹਦਾ ਫੈਸਲਾ ਹੁਣ ਤੁਸੀਂ ਆਪ ਹੀ ਕਰਿਓ। ਤੇ ਖਬਰ ਇਸ ਤਰ੍ਹਾਂ ਹੈ ਜੀ ਵੀ ਕਿਉਂਕਿ ਜਿਹੜਾ 10 ਤਰੀਕ ਨੂੰ ਬਟਾਲਾ ਵਿਖੇ ਐਸਐਸਪੀ ਦਫ਼ਤਰ ਦੇ ਘਿਰਾਓ ਦਾ ਫੈਸਲਾ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਵੱਲੋਂ ਕੀਤਾ ਗਿਆ ਹੈ, ਉਹਦੇ ਵਿੱਚ ਮੇਰੀ ਸ਼ਹੀਦ ਪਰਿਵਾਰਾਂ ਦੇ ਨਾਲ ਜੋ ਗੱਲਬਾਤ ਹੋ ਰਹੀ ਸੀ, ਕਿਉਂਕਿ ਉਹ ਮੇਰੇ ਇਨ ਟੱਚ ਸਨ ਤੇ ਮੇਰੇ ਕੋਲ ਅਪਡੇਟ ਲੈ ਰਹੇ ਸਨ, ਤੇ ਉਹਨਾਂ ਵੱਲੋਂ ਮੈਨੂੰ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ ਇੱਕ ਖਬਰ ਮਿਲੀ ਹੈ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਭਤੀਜੀ ਬੀਬੀ ਜਸਮੀਤ ਕੌਰ ਜੀ, ਉਹ 10 ਅਗਸਤ ਨੂੰ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਨੇ। ਇਸ ਤੋਂ ਇਲਾਵਾ ਮਹਾਨ ਕ੍ਰਾਂਤੀਕਾਰੀ ਗਦਰ ਪਾਰਟੀ ਦੇ ਜਿਹੜੇ ਬਾਨੀ ਸਨ ਸਰਦਾਰ ਸੋਹਣ ਸਿੰਘ ਭਕਨਾ ਜੀ, ਉਹਨਾਂ ਦੇ ਪੋਤਰੇ ਸਰਦਾਰ ਜਸਬੀਰ ਸਿੰਘ ਜੀ, ਉਹਨਾਂ ਵੱਲੋਂ ਵੀ ਜਿਹੜਾ ਇਸ ਧਰਨੇ ਦੇ ਸਮਰਥਨ ਦਾ ਐਲਾਨ ਕੀਤਾ ਗਿਆ ਹੈ। ਤੇ ਇਹ ਸੀ ਉਹ ਖਬਰ ਤੇ ਜਿਹੜੀ ਮੈਂ ਸਮਝ ਨਹੀਂ ਪਾ ਰਿਹਾ ਵੀ ਇਹਨੂੰ ਮੈਂ ਕਿਸ ਤਰ੍ਹਾਂ ਦੀ ਖਬਰ ਸਮਝਾਂ। ਅੱਜ ਕਿਹੋ ਜਿਹਾ ਸਮਾਂ ਹੈ, ਸਰਦਾਰ ਸੋਹਣ ਸਿੰਘ ਭਕਨਾ ਨੇ ਕਾਲੇ ਪਾਣੀ ਤੱਕ ਦੀਆਂ ਸਜ਼ਾਵਾਂ ਕੱਟ ਕੇ ਇਹ ਦੇਸ਼ ਦੇ ਤਿਰੰਗੇ ਦੇ ਵਾਸਤੇ, ਇਸ ਨੂੰ ਹਾਸਲ ਕਰਨ ਵਾਸਤੇ ਕਿੰਨੀਆਂ ਕਿੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਸਾਡੇ ਦੇ ਜਿਹੜੇ ਕ੍ਰਾਂਤੀਕਾਰੀ ਸਨ। ਸਰਦਾਰ ਭਗਤ ਸਿੰਘ ਜੀ ਨੇ ਉਹਨੇ ਫਾਂਸੀ ਦੇ ਫੰਦੇ ਨੂੰ ਚੁੰਮ ਕੇ ਗਲ 'ਚ ਪਾਇਆ ਸੀ ਵੀ ਇਹ ਜਿਹੜਾ ਦੇਸ਼ ਦਾ ਤਿਰੰਗਾ ਲਹਿਰਾਵੇ। ਹੁਣ ਉਹਨਾਂ ਨੇ ਤੇ ਆਪਣੀਆਂ ਕੁਰਬਾਨੀਆਂ ਕਰਕੇ ਇਹ ਦੇਸ਼ ਸਾਨੂੰ ਹਾਸਲ ਕਰਕੇ ਦੇ ਦਿੱਤਾ, ਆਜ਼ਾਦੀ ਹਾਸਲ ਕਰਕੇ ਦੇ ਦਿੱਤੀ, ਸਾਨੂੰ ਤਿਰੰਗਾ ਦੇ ਦਿੱਤਾ ਵੀ ਅਸੀਂ ਇਸ ਨੂੰ ਸ਼ਾਨ ਨਾਲ ਲਹਿਰਾ ਸਕੀਏ। ਪਰ ਜੋ ਤਿਰੰਗੇ ਦਾ ਅਪਮਾਨ ਬਟਾਲੇ ਦੇ ਵਿੱਚ ਹੋਇਆ ਤੇ ਉਸ ਤੋਂ ਬਾਅਦ ਦੇ ਜਿਹੜੇ ਹਾਲਾਤ ਬਣੇ, ਉਹ ਹਾਲਾਤ ਸੋਚਣ ਲਈ ਮਜਬੂਰ ਕਰ ਦਿੰਦੇ ਨੇ ਵੀ ਕੀ ਦੇਸ਼ ਦੇ ਤਿਰੰਗੇ ਦੇ ਲਈ ਹੁਣ ਉਹਨਾਂ ਪਰਿਵਾਰਾਂ ਨੂੰ ਹੀ ਦੁਬਾਰਾ ਸਾਨੂੰ ਇਸ ਤਿਰੰਗੇ ਦੀ ਸ਼ਾਨ ਦੇ ਲਈ ਅੱਗੇ ਆਉਣਾ ਪਏਗਾ? ਕੀ ਸਾਡਾ ਦੇਸ਼ ਵਾਸੀਆਂ ਦਾ ਕੋਈ ਫਰਜ਼ ਨਹੀਂ ਬਣਦਾ? ਕੀ ਅਸੀਂ ਜੇਕਰ ਸੰਨ 47 ਤੋਂ ਪਹਿਲਾਂ ਜੇਕਰ ਹੋਂਦ ਵਿੱਚ ਹੁੰਦੇ ਤਾਂ ਕੀ ਅਸੀਂ ਆਪਣੀ ਦੇਸ਼ ਦੀ ਆਜ਼ਾਦੀ ਦੇ ਲਈ ਉਹਦੇ ਵਿੱਚ ਸ਼ਾਮਲ ਨਾ ਹੁੰਦੇ? ਕੀ ਅਸੀਂ ਆਪਣੇ ਤਿਰੰਗੇ ਨੂੰ ਹਾਸਲ ਕਰਨ ਲਈ ਆਪਣੀ ਉਹ ਆਜ਼ਾਦੀ ਦੀ ਲੜਾਈ ਨਾ ਲੜਦੇ?
ਇਸ ਕਰਕੇ ਇਹੀ ਪਰਿਵਾਰ ਜਿਨ੍ਹਾਂ ਨੇ ਉਸ ਵੇਲੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਸੀ, ਅੱਜ ਵੀ ਉਹੀ ਪਰਿਵਾਰ, ਤਾਂ ਕੀ ਦੇਸ਼ ਦੇ ਵਿੱਚ ਹੋਰ ਕੋਈ ਦੇਸ਼ ਪ੍ਰੇਮੀ ਪਰਿਵਾਰ ਜਿਹੜੇ ਉਹ ਨਹੀਂ ਰਹਿ ਗਏ? ਇਸ ਕਰਕੇ ਸਾਡਾ ਹਰੇਕ ਦਾ ਫਰਜ਼ ਬਣਦਾ ਏ ਕਿ ਅਸੀਂ ਇਹ ਜਿਹੜੀ ਤਿਰੰਗੇ ਦੀ ਲੜਾਈ ਹੈ, ਇਸ ਵਿੱਚ ਸ਼ਾਮਲ ਹੋਈਏ ਤੇ ਤਿਰੰਗੇ ਦੀ ਆਨ ਬਾਨ ਤੇ ਸ਼ਾਨ ਨੂੰ ਜਿਹੜਾ ਉਹ ਬਰਕਰਾਰ ਰੱਖੀਏ। ਕਿੱਡਾ ਮੰਦਭਾਗਾ ਸਮਾਂ ਏ ਕਿ ਫੌਜੀਆਂ ਦੇ ਕਫਨਾਂ ਦੇ ਵਿੱਚੋਂ ਇਹਨਾਂ ਨੇ ਦਲਾਲੀ ਖਾ ਲਈ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਸਰੀਰ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਏ ਜਾਂਦੇ ਸੀ, ਤਾਬੂਤਾਂ ਦੇ ਵਿੱਚੋਂ ਦਲਾਲੀ ਖਾ ਲਈ। ਤੇ ਹੁਣ ਇਹੋ ਜਿਹੀ ਨੌਬਤ ਆ ਗਈ ਵੀ ਇਸ ਤਿਰੰਗੇ ਦੇ ਵਿੱਚੋਂ, ਇਹਦੇ ਲਹਿਰਾਣ ਦੇ ਵਿੱਚੋਂ ਇਹਨਾਂ ਨੇ ਦਲਾਲੀ ਖਾ ਲਈ। ਆਖਰ ਕੌਣ ਲੋਕ ਨੇ ਜਿਹੜੇ ਇਹ ਸਾਰੀ ਸਾਜ਼ਿਸ਼ ਦੇ ਪਿੱਛੇ ਨੇ? ਉਹ ਕੌਣ ਲੋਕ ਨੇ ਜਿਨ੍ਹਾਂ ਨੇ ਤਿੰਨ ਵਾਰੀ ਰਮੇਸ਼ ਬਹਿਲ ਦੇ ਉੱਤੇ, ਜਿਸ ਨੇ ਭੁੱਖ ਹੜਤਾਲ ਰੱਖੀ ਸੀ ਇਸ ਤਿਰੰਗੇ ਦੀ ਆਨ ਬਾਨ ਤੇ ਸ਼ਾਨ ਦੇ ਲਈ, ਉਸ ਦੇ ਉੱਤੇ ਹਮਲਾ ਕੀਤਾ? ਕੌਣ ਲੋਕ ਹੈ? ਇਹ ਸਾਜ਼ਿਸ਼ ਦੇ ਪਿੱਛੇ ਕੌਣ ਲੋਕ ਨੇ? ਕੀ ਉਹੀ ਲੋਕ ਨੇ ਜਿਨ੍ਹਾਂ ਨੇ ਕਫਨਾਂ ਦੇ ਵਿੱਚੋਂ ਦਲਾਲੀ ਖਾਧੀ? ਕੀ ਉਹੀ ਲੋਕ ਨੇ ਜਿਨ੍ਹਾਂ ਨੇ ਤਾਬੂਤਾਂ ਦੇ ਵਿੱਚੋਂ ਦਲਾਲੀ ਖਾਧੀ? ਤੇ ਉਹ ਲੋਕ ਹੁਣ ਤਿਰੰਗੇ ਦੀ ਜੇਕਰ ਦਲਾਲੀ ਖਾਧੀ ਫੜੀ ਗਈ ਹੈ, ਇਸ ਦਾ ਅਪਮਾਨ ਕਰਦੇ ਉਹ ਫੜੇ ਗਏ ਨੇ, ਤੇ ਹੁਣ ਉਹ ਹਮਲੇ ਕਰਨੇ ਉਹਨਾਂ ਨੇ ਸ਼ੁਰੂ ਕਰ ਲਏ ਨੇ। ਇਸ ਕਰਕੇ ਪੂਰੇ ਪੰਜਾਬ ਦੇ ਵਿੱਚੋਂ 10 ਅਗਸਤ ਦੇ ਜਿਹੜਾ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਨੇ ਐਸਐਸਪੀ ਦਫ਼ਤਰ ਦਾ ਘਿਰਾਓ ਰੱਖਿਆ, ਉਸ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਤੇ ਮੈਂ ਖਾਸ ਤੌਰ ਤੇ ਬਟਾਲਾ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਵੀ ਦੇਖੋ, ਪੂਰੇ ਪੰਜਾਬ ਚੋਂ ਤੇ ਲੋਕ ਇਸ ਤਿਰੰਗੇ ਦੀ ਲੜਾਈ 'ਚ ਸ਼ਾਮਲ ਹੋਣ ਆ ਹੀ ਰਹੇ ਨੇ, ਕੀ ਬਟਾਲਾ ਵਾਸੀਆਂ ਦਾ ਕੋਈ ਫਰਜ਼ ਨਹੀਂ ਬਣਦਾ? ਬਟਾਲਾ ਵਾਸੀਆਂ ਇੱਕ ਇੱਕ ਬੰਦੇ ਨੂੰ ਚਾਹੀਦਾ ਹੈ ਕਿ ਇਸ ਤਿਰੰਗੇ ਦੀ ਆਨ ਬਾਨ ਤੇ ਸ਼ਾਨ, ਕਿਉਂਕਿ ਜੇਕਰ ਬਟਾਲੇ ਦੇ ਵਿੱਚ ਤੁਸੀਂ ਤਿਰੰਗਾ ਲਗਵਾਇਆ ਹੈ ਤੇ ਉਹਦੀ ਆਨ ਬਾਨ ਸ਼ਾਨ ਨੂੰ ਕਾਇਮ ਰੱਖਣਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਪਰ ਫੇਰ ਵੀ ਸਾਰਾ ਦੇਸ਼ ਤੁਹਾਡੇ ਨਾਲ ਹੈ, ਪਰ ਤੁਸੀਂ ਵੀ ਆਪਣੇ ਫਰਜ਼ ਨੂੰ ਥੋੜ੍ਹਾ ਜਿਹਾ ਪਹਿਚਾਨੋ ਤੇ ਇਸ 10 ਅਗਸਤ ਦੇ ਧਰਨੇ ਦੇ ਵਿੱਚ ਤੁਹਾਨੂੰ ਸ਼ਮੂਲੀਅਤ ਜ਼ਰੂਰ ਕਰਨੀ ਚਾਹੀਦੀ ਹੈ। ਬਾਕੀ ਰਹੀ ਗੱਲ ਸਾਡੀ, ਇਸ ਤਰ੍ਹਾਂ ਹੈ ਕਿ ਸਵੇਰ ਦਾ ਪੁਲਿਸ ਸਾਡੇ 10-10 ਸਾਲ ਪੁਰਾਣੇ ਰਿਕਾਰਡ ਜਿਹੜੇ ਆ ਉਹ ਖੰਗਾਲ ਰਹੀ ਹੈ। ਪੁਲਿਸ ਦੀਆਂ ਕੋਸ਼ਿਸ਼ਾਂ ਨੇ ਵੀ ਸਾਨੂੰ ਧਰਨੇ ਤੋਂ ਪਹਿਲਾਂ ਫੜ ਕੇ ਤੇ ਅੰਦਰ ਸੁੱਟ ਦਿੱਤਾ ਜਾਵੇ ਤਾਂ ਕਿ ਇਸ ਤਿਰੰਗੇ ਦੀ ਲੜਾਈ ਲੜਨ ਵਾਲਾ ਕੋਈ ਨਾ ਬਚੇ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਉਹਨਾਂ ਸਾਜ਼ਿਸ਼ਕਰਤਾਵਾਂ ਨੂੰ ਜਿਨ੍ਹਾਂ ਨੇ ਤਿਰੰਗੇ ਦਾ ਅਪਮਾਨ ਕੀਤਾ ਹੈ ਤੇ ਉਹ ਵੀ ਸਾਜ਼ਿਸ਼ਕਰਤਾ ਜਿਹੜੇ ਇਹਨਾਂ ਦੇ ਪਿੱਛੇ ਨੇ, ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਕ ਅਮਰਿੰਦਰ ਸਿੰਘ ਨੂੰ ਤੁਸੀਂ ਫੜ ਕੇ ਅੰਦਰ ਡੱਕ ਸਕਦੇ, ਇੱਕ ਦੀ ਆਵਾਜ਼ ਤੁਸੀਂ ਦਬਾ ਸਕਦੇ ਹੋ, ਹਜ਼ਾਰਾਂ ਅਮਰਿੰਦਰ ਸਿੰਘ ਜਿਹੜੇ ਆ ਉਹ ਇਹ ਆਵਾਜ਼ ਨੂੰ ਚੁੱਕਣ ਲਈ ਤਿਆਰ ਬੈਠੇ ਨੇ। ਮਗਰ ਜਿੰਨਾ ਤੁਸੀਂ ਇਸ ਆਵਾਜ਼ ਨੂੰ ਦੱਬੋਗੇ, ਓਨੀ ਇਹ ਆਵਾਜ਼ ਜਿਹੜੀ ਆ ਬੁਲੰਦੀਆਂ ਤੱਕ ਜਾਵੇਗੀ। ਤੇ ਇਸ ਕਰਕੇ ਅਖੀਰ ਤੇ ਹਰੇਕ ਦੇਸ਼ ਵਾਸੀ ਨੂੰ, ਪੰਜਾਬ ਨਿਵਾਸੀ ਨੂੰ ਤੇ ਹਰੇਕ ਬਟਾਲਾ ਨਿਵਾਸੀ ਨੂੰ ਖਾਸ ਤੌਰ ਤੇ ਅਤੇ ਉਸ ਵਿਅਕਤੀ ਨੂੰ, ਜਿੱਥੋਂ ਤੱਕ ਇਹ ਮੇਰੀ ਆਵਾਜ਼ ਪਹੁੰਚਦੀ ਹੋਵੇ, ਉਸ ਨੂੰ ਬੇਨਤੀ ਹੈ ਕਿ 10 ਤਰੀਕ ਨੂੰ ਧਰਨੇ ਵਾਲੇ ਦਿਨ, ਐਸਐਸਪੀ ਦਫ਼ਤਰ ਦੇ ਘਿਰਾਓ ਵਾਲੇ ਦਿਨ ਬਟਾਲਾ ਐਸਐਸਪੀ ਦਫ਼ਤਰ ਜ਼ਰੂਰ ਪਹੁੰਚੋ ਤੇ ਆਪਣੇ ਤਿਰੰਗੇ ਦੇ ਪ੍ਰਤੀ ਜਿਹੜਾ ਤੁਹਾਡਾ ਪਿਆਰ ਹੈ, ਉਸ ਨੂੰ ਜ਼ਾਹਿਰ ਕਰੋ। ਧੰਨਵਾਦ, ਜੈ ਹਿੰਦ।